ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਫੇਰ ਤੋਂ ਫੁਹਾਰੇ ਲੈਣ ਆਏ ਆ ਜੀ। ਆਹ ਖੰਨਾ ਮੇਨ ਰੋਡ ਤੋਂ ਜੀ, ਜਿਹੜੀ ਡਾਕਖਾਨੇ ਤੋਂ ਪਹਿਲੀ ਗਲੀ ਮੁੜਦੀ ਆ ਜੀ, ਤੇ ਆਪਾਂ ਨੇ ਉਹ ਗਲੀ ਜਾਣਾ ਜੀ। ਐਮ ਪਕੌੜੇ ਵਾਲਿਆਂ ਦੇ ਸਾਹਮਣੇ ਦੁਕਾਨ ਆ ਜੀ ਆਹ ਵਾਲੀ। ਹੁਣ ਆਪਾਂ ਫੁਹਾਰੇ ਲੈਣ ਤੋਂ ਤੁਹਾਨੂੰ ਬਾਅਦ ਚ ਮਿਲਦੇ ਆਂ ਜੀ, ਫਿਰ ਆਪਾਂ ਫਿਟਿੰਗ ਫੇਰ ਕਰਾਂਗੇ ਅੱਜ ਜੀ। ਹੁਣ ਆਪਾਂ ਫੁਹਾਰੇ ਲੈ ਕੇ ਨਿਕਲ ਗਏ ਦੁਕਾਨ ਚੋਂ। ਆਹ ਦੁਕਾਨ ਆ ਜੀ।
ਆਹੀ ਆ ਡੀਡੀ।
ਅੱਛਾ, ਡੀਡੀ ਹਾਂਜੀ, ਆਹ ਦੇਖੋ ਜੀ, ਆਹ ਅੱਜ ਅਸੀਂ ਮੋਟਰਾਂ ਮਾਟਰਾਂ ਲੈ ਕੇ ਖਾਣ ਪੀਣ।
ਸਪੇਅਰ ਸੈਂਟਰ।
ਹਾਂਜੀ, ਦੇਖੋ ਜੀ, ਹੁਣ ਅਸੀਂ ਫੁਹਾਰੇ ਲੈ ਕੇ ਬਾਹਰ ਆ ਗਏ ਦੁਕਾਨ 'ਚ ਜੀ। ਮੇਰੇ ਚਾਚੇ ਨੂੰ ਮੈਂ ਪੈਟੀ ਦਾ ਬਹਾਨਾ ਲੈ ਕੇ ਖਿਲਾਉਣ ਦਾ ਲੈ ਕੇ ਆਇਆ ਸੀਗਾ ਜੀ। ਹੁਣ ਇਹਨੂੰ ਪੈਟੀ ਖਿਲਾਤੀ, ਹੁਣ ਇਹਨੂੰ ਕੋਕ ਵੀ ਪਿਲਾਤਾ, ਹੁਣ ਇਹਦਾ ਨੌਕਰ ਆ ਗਿਆ ਜੀ। ਹੁਣ ਇਹ ਐਸ਼ ਕਰਦਾ ਫਿਰਦਾ ਜੀ। ਦੇਖੋ ਜੀ, ਚਾਚਾ ਸਾਡਾ ਰਾਧਾ ਸੁਆਮੀ ਬੰਦਾ ਜੀ, ਇਹਨੂੰ ਕੋਈ ਚਿਕਨ ਚੁਕਨ ਖਿਲਾਉਣ ਦੀ ਲੋੜ ਨਹੀਂ, ਇਹ ਤਾਂ ਪੈਟੀ ਤੇ ਮੰਨ ਜਾਂਦਾ। ਹਾਂ ਜੀ, ਆਪਣੇ ਅੱਜ ਟਰੈਕਟਰ ਦਾ ਪਾਣੀ ਵਾਲਾ ਨਾਲੀ ਪਾੜ ਗਈ ਸੀਗੀ, ਹੁਣ ਆਪਾਂ ਉਹ ਵੀ ਲੈਣ ਲੱਗੇ, ਨਾਲੇ ਫਿਲਟਰ ਲੈਣਾ ਸੀਗਾ ਇੱਕ। ਹਾਂ ਜੀ, ਹੁਣ ਆਪਾਂ ਪੰਜਾਬ ਵਾਲਿਆਂ ਦੇ ਸਾਈਕਲ ਦੀ ਸਰਵਿਸ ਕਰਾਉਣ ਆ ਗਏ ਜੀ। ਚਾਚਾ ਨਵੀਂ ਨਹੀਂ ਲੈਂਦਾ ਜੀ, ਦੇਖੋ ਕੰਜੂਸ ਬਾਹਲਾ ਜੀ। ਆਹ ਦੇਖੋ ਜੀ, ਮਰਸਡੀ ਦੇ ਟਾਇਰ ਬਦਲਾਉਣੇ ਨੇ ਇਹਨੇ ਅੱਜ, ਬਾਕੀ ਗੇਅਰ ਬਾਕਸ ਦਾ ਕੰਮ ਕਰਾਉਣੇ ਮਰਸਡੀ ਦਾ। ਹਾਂ ਜੀ, ਹੁਣ ਆਪਾਂ ਵੱਟਾਂ ਤੇ ਪਾਉਣ ਵਾਲਾ ਕਾਗਜ਼ ਲੈਣ ਆਏ ਸੀਗੇ ਜੀ। ਕੱਦੂ 'ਚ ਨਾ ਤਾਂ ਵੱਟਾਂ ਟੁੱਟਦੀਆਂ ਨੇ, ਨਾ ਘਾਹ ਹੁੰਦਾ ਜੀ। ਆਪਾਂ ਲੈ ਕੇ ਆਉਂਦੇ ਜੀ, ਹੁਣ ਆਪਾਂ ਨੇ 7-8 ਕਿੱਲਿਆਂ ਦਾ ਲੈ ਕੇ ਆਉਣਾ ਜੀ ਇਹ ਕਾਗਜ਼।